ਤੋਕੜਾਂ ਵਾਲਾ ਭਾਅ ਆ, 48,000 ਚ ਮਾਣ ਤਾਨ ਹੋ ਜੂਗਾ। 30, 40, 35,000 ਦੀਆਂ ਤੋਕੜਾਂ ਵਿਕੀ ਜਾਂਦੀਆਂ ਬਾਈ।
ਵਿਕੀ ਜਾਂਦੀਆਂ।
ਆਉਂਦਾ ਕੀ ਆ ਇੰਨੇ ਦਾ ਯਾਰ।
ਬਿਲਕੁਲ ਬਾਈ ਹਨਾ। ਅਡਰ ਇਹਦਾ ਰਹੂਗਾ ਬਾਈ ਫਿਕਸ ਹੀ।
ਹਾਂ, ਫਿਕਸ ਅਡਰ ਰੱਖੂ, ਬਾਕੀ ਭਲਾ ਭੂਲਾ ਕਰੀ ਬੈਠੀ, ਥਣ ਥੁਣ ਕੱਢ ਜਾਣਾ ਵੱਛੀ ਨੇ ਹਜੇ।
ਫਿਕਸ। ਹਾਂ, ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਆ।
ਪਲਾਈਆਂ ਚ ਕਰਕੇ ਥਣ ਐ ਲਾ
ਬਾਕੀ ਹਜੇ ਬੱਚਾ ਹੀ ਆ, ਇੱਕ ਜਾਂ ਦੋ ਜਾਂ ਤਿੰਨ ਜਿੰਨੇ ਮਰਜ਼ੀ ਸੂਏ ਤੁਸੀਂ ਚੋ ਲਿਓ, ਇਹਨੇ ਇਹੀ ਹੀ ਰਹਿਣਾ ਬਾਈ ਹਨਾ।
ਇਹੀ ਚੀਜ਼ ਰਹਿਣੀ ਇਹ ਸਿਰਫ 68,000 ਦੀ ਅੱਜ ਬਾਈ, ਕਾਮ ਨਾ ਬਾਈ।
ਨਹੀਂ ਆ। ਸਿਰਫ 18-20 ਲੀਟਰ ਬਾਈ ਕਹਿੰਦਾ ਚਵਾਊਗੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਥਣ ਭਾਂਡਾ ਵਾ। ਬਾਕੀ ਬਾਈ ਨੇ। ਠੀਕ ਆ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਗੁੰਦਾਰਾ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਸ਼ਨੇ ਦੇ ਫਾਰਮ ਤੇ। ਅੱਜ ਤੁਹਾਡੇ ਲਈ ਚਾਰ ਆਪਾਂ ਟੌਪ ਦੇ ਨਗੀਨੇ ਜਿਹੜੇ HF ਵੈੜਾਂ ਦੇ ਲੈ ਕੇ ਆਏ ਆ। ਰੇਟ ਅੱਜ ਦੇ 48,000 ਤੋਂ ਸ਼ੁਰੂ ਆ। ਜਾਣਕਾਰੀ ਸਾਰੀ ਲੈ ਕੇ ਦੇਵਾਂਗੇ, ਵੀਡੀਓ ਨੂੰ ਪੂਰੀ ਦੇਖ ਲਿਓ। ਰੇਟ ਵਗੈਰਾ, ਦੁੱਧ ਵਗੈਰਾ ਸਾਰਾ ਵਿੱਚੇ ਕਨਫਰਮ ਕਰਾਵਾਂਗੇ। ਬਾਕੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਖੁਦ ਕਰਨੀ। ਆਜੋ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਜਸ਼ਨੇ, ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ।
ਜਸ਼ਨੇ, ਅੱਜ ਦੇ ਰੇਟ ਕਿੱਥੋਂ ਸ਼ੁਰੂ ਆ?
ਰੇਟ ਵੀਰੇ 48,000 ਤੋਂ ਸ਼ੁਰੂ ਆ ਅੱਜ ਤਾਂ ਜਮਾ।
48 ਵਾਲੀ ਬਾਈ ਫਿਰ ਸੱਜਰ।
ਸੱਜਰ ਜਮਾ, ਤੋਕੜ ਨਹੀਂ ਸੱਜਰ ਹੀ ਮਿਲਣੀ ਆ।
ਸੱਜਰ ਬਾਈ 48,000 ਤੋਂ ਸ਼ੁਰੂ ਸੱਜਰ।
ਤੋਕੜਾਂ ਵਾਲੇ ਭਾਅ 'ਚ ਮਿਲੂ ਸੱਜਰ।
ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ ਬਾਈ, ਬੱਚਾ ਹਨਾ, ਤੇ ਕੀ ਡਿਟੇਲ ਹੈ ਜੀ?
ਹਾਂਜੀ, ਇਹ ਵੀਰੇ ਚਾਰ ਦੰਦ ਵੱਛੀ ਆ, ਛੇਗਰੇ ਦੰਦ ਚੱਕਦੀ ਆ, ਪਹਿਲੇ ਸੂਏ ਸੂੰਦੀ ਆ, ਦਿਨ ਕੱਢਦੀ ਆ ਦੋ ਤਿੰਨ, ਤਿਆਰੀਆਂ 'ਚ ਵੱਛੀ ਪੂਰੀ ਬਾਈ।
ਠੀਕ ਆ ਬਾਈ, ਠੀਕ ਆ ਬਾਈ।
ਦੁੱਧ ਵੀਰੇ ਮੰਨ ਕੇ ਬੰਦਾ ਜਿਹੜਾ ਮਰਜ਼ੀ ਲੈ ਜੇ 18 ਤੋਂ 20 ਲੀਟਰ।
18 ਤੋਂ 20 ਲੀਟਰ ਹਨਾ।
ਹਾਂਜੀ ਬਾਈ,
ਜੈਸੇ 18-20 ਲੀਟਰ ਜਿਵੇਂ ਤੁਸੀਂ ਦੱਸਿਆ ਵਾ, ਇਹ ਕੋਈ ਰਿਕਾਰਡ ਵਾਲੀ ਆਪਣੇ ਕੋਲੇ ਕਿ ਬਾਈ ਆਪਾਂ ਮਤਲਬ ਇੱਕ ਘਰੇਲੂ ਆਈ ਆ?
ਆਈ ਘਰੇਲੂ ਆ ਵੀਰੇ, ਜੇ ਆਪਦੇ ਕੋਲੋਂ ਬਣਾਉਣਾ ਉਹ ਗੱਲਾਂ ਦਾ ਫਾਇਦਾ ਨਹੀਂ, ਪਰ ਵੱਛੀ ਚੰਗੀ ਹੈਗਾ, ਸੀਮਨ ਵੀ ਚੰਗਾ ਹੀ ਲੱਗਾ ਹੋਊਗਾ।
ਚੰਗਾ ਲੱਗਿਆ ਹੋਊਗਾ ਹਨਾ।
ਹਾਂਜੀ,
ਲਿਆ ਬਈ ਇਹਨੂੰ ਖੋਲੀਏ, ਅਗਰ ਆਪਾਂ ਤੋਰੀਏ। ਕੰਨ ਕੁੰਨ ਬਹੁਤ ਜ਼ਿਆਦਾ ਚੰਗਾ ਵਾ, ਛੋਟਾ ਤੇ ਬਰੀਡ ਦੇ ਵਿੱਚ ਟੌਪ ਆ।
ਪੂਰੀ ਵੀਰੇ ਰਾਜੀ ਪਲੀ ਸੋਹਣੀ ਸੁਨੱਖੀ ਵੱਛੀ ਆ ਬਾਈ,
ਹਾਂ, ਆਹ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵਾ।
ਪੂਰੀ ਚੰਗੀ ਵੱਛੀ ਆ, ਗੋਲ ਮਟੋਲ ਆ ਬਾਈ।
ਹਾਂ, ਇੱਥੋਂ ਚੈੱਕ ਕਰੋ, ਥਣ ਤੁਸੀਂ ਦੇਖੋ। ਅਡਰ ਇਹਦਾ ਰਹੂਗਾ ਬਾਈ ਫਿਕਸ ਹੀ ਫਿਕਸ।
ਹਾਂ, ਫਿਕਸ ਅਡਰ ਰੱਖੂ, ਬਾਕੀ ਭਲਾ ਭੂਲਾ ਕਰੀ ਬੈਠੀ, ਥਣ ਥੁਣ ਕੱਢ ਜਾਣਾ ਵੱਛੀ ਨੇ ਹਜੇ।
ਹਾਂ
ਪਲਾਈਆਂ 'ਚ ਕਰਕੇ ਥਣ ਐ ਲੱਗਦਾ ਵੀ ਛੋਟਾ ਜਿਹਾ ਹੋਊ ਕਿਰਾਂ।
ਹਾਂ, ਬਾਕੀ ਜੇ ਆਪਾਂ ਗੱਲਬਾਤ ਕਰੀਏ, ਨਿੱਗਰ ਨੁੱਗਰ ਆ ਬਾਈ ਹਨਾ।
ਪੂਰੀ ਵੀਰੇ,
ਜਿਵੇਂ ਆਪਾਂ ਕਹੀਏ ਵੀ ਪਲੂਣ ਆ, ਉਸ ਹਿਸਾਬ ਨਾਲ ਬਹੁਤ ਜ਼ਿਆਦਾ ਨਿੱਗਰ ਆ ਵੱਛੀ ਹਨਾ।
ਪੂਰੀ ਵੀਰੇ ਪਲੀ ਆਏ ਨਹੀਂ ਅਗਲਾ ਐ ਕਹੂਗਾ ਵੀ ਦੂਜੇ ਸੂਏ ਲੱਗਦੀ ਵੇਖੀ ਹੈ, ਪਹਿਲਣ ਵੱਛੀ ਆ ਪੂਰੀ ਵੀਰੇ।
ਹਾਂ, ਜਾਨ ਜੂਨ ਚ ਬਹੁਤ ਆ ਹਨਾ।
ਆ ਵੇਖ ਲੈ ਫੇਸ ਫੂਸ ਕਿੱਡੇ।
ਅੰਦਾਜ਼ਾ ਬਾਈ ਜਸ਼ਨ ਕਿੰਨਾ ਦੱਸਿਆ ਤੁਸੀਂ ਦੁੱਧ ਇਹਦਾ?
ਦੁੱਧ ਵੀਰੇ 18 20 ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਲੇ, ਵੱਛੀ ਚਵਾਊਗੀ ਚਵਾਊਗੀ ਵੀਰੇ।
ਹਾਂ, ਕਿਉਂਕਿ ਬਰੀਡ ਦੇ ਵਿੱਚ ਬਾਈ ਸੋਹਣੀ ਆ ਹਨਾ।
ਹਾਂ, ਇਹ ਜਿਹੀਆਂ ਚੀਜ਼ਾਂ ਹੀ ਦੁੱਧ ਚਵਾਉਂਦੀਆਂ ਵੀਰੇ। ਕੁਆਲਿਟੀ ਵੇਖ ਵੱਛੀ ਦੀ, ਬੂਥੀ ਵੇਖ ਲੈ,
ਬਿਲਕੁਲ ਬਾਈ। ਲਿਆ ਬਈ, ਆ ਜਾ ਲਿਆ ਕਰਾ। ਥਣਾ ਥੁਣਾ ਦੀ ਊਂ ਆਪਣੀ ਪਾਸ ਕਰੀ ਹੋਈ ਆ ਬਾਈ ਹਨਾ।
ਪੂਰੀ ਗਾਰੰਟੀ ਹੋਊ ਥਣਾਂ ਦੀ ਵੀਰੇ। ਬੰਦਾ ਭਲਾ ਆਨਲਾਈਨ ਮੰਗਾਉਂਦਾ, ਘਰੇ ਆਉਂਦਾ, ਐ ਨੀ ਅਗਲੇ ਦਾ ਗੇੜਾ ਜਾਊਗਾ।
ਠੀਕ ਆ ਬਾਈ।
ਹਾਂਜੀ,
ਜਸ਼ਨ, ਜਿਹੜੇ ਹਿਸਾਬ ਨਾਲ ਸੋਹਣੀ ਆ, ਸ਼ੌਕੀਨ ਆ ਹਨਾ, ਉਦਾਂ ਵੀ ਚੰਗੀ ਆ ਨਾ, ਬਰੀਡ ਵੀ ਸੋਹਣੀ ਆ।
ਪੂਰੀ ਵੀਰੇ ਚੰਗੀ ਵੱਛੀ ਆ ਯਾਰ,
ਤੇ ਇਹ ਆਪਾਂ ਅੱਜ ਕਿੰਨੇ ਦੀ ਦੇਣੀ ਆ?
ਸਿਰਫ 75,000 ਦੀ ਵੀਰੇ।
ਇਹ ਅੱਜ ਆਪਾਂ 75,000 ਦੀ ਬਾਈ ਕਹਿੰਦਾ ਸੱਜਣੋਂ ਦੇ ਦੇਣੀ ਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਹਜੇ ਬੱਚਾ ਹੀ ਆ, ਇੱਕ ਜਾਂ ਦੋ ਜਾਂ ਤਿੰਨ ਜਿੰਨੇ ਮਰਜ਼ੀ ਸੂਏ ਤੁਸੀਂ ਚੋ ਲਿਓ, ਇਹਨੇ ਇਹੀ ਹੀ ਰਹਿਣਾ ਬਾਈ ਹਨਾ, ਇਹੀ ਚੀਜ਼ ਰਹਿਣਾ।
ਇਹੀ ਚੀਜ਼ ਰਹਿਣਾ ਬਾਈ ਇਹਨੇ ਵੱਛੀ ਨੇ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਤੋਰੇ ਤਾਰੇ ਦੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਆ, ਕਿਉਂਕਿ ਬਰੀਡ ਦੇ ਵਿੱਚ ਚੰਗੀ ਆ ਬਾਈ ਹਨਾ।
ਚੀਜ਼ ਆ ਬਾਈ ਇਹ ਤਾਂ, ਇਹੀ ਜੇ ਫਾਰਮ 'ਚ ਖੁੱਲੀ ਛੱਡੀ ਹੋਏ ਵੱਛੀ 1.25 ਲੱਖ ਮੰਗੂ ਅਗਲਾ ਬਾਈ।
ਬਿਲਕੁਲ ਬਾਈ ਹਨਾ।
ਹਾਂ,
ਕਿਉਂਕਿ ਗੱਲਬਾਤ ਹੋ ਜਾਂਦੀ ਹੈ ਬਾਈ ਕੁਆਲਿਟੀ ਦੀ ਹਨਾ।
ਹਾਂ ਵੀਰੇ,
ਜਦੋਂ ਆਪਣੇ ਕੋਲੇ ਨਾਰਮਲ ਰੇਟ 'ਚ ਆਉਂਦੀ ਹੈ ਤੇ ਆਪਾਂ ਨਾਰਮਲ ਰੇਟ ਦੇ ਵਿੱਚ ਹੀ ਤਕਰੀਬਨ ਜਾਨਵਰ ਬਾਈ।
ਸਾਡੀ ਆਦਤ ਨਹੀਂ ਵੀਰੇ ਐਵੇਂ ਬਾਹਲੇ ਫਾਲਤੂ ਜੇ ਗੱਪ ਗੁੱਪ ਮਾਰਨਾ, ਜਿਹੜੀ ਚੀਜ਼ ਆ ਉਹ ਦੱਸ ਕੇ ਦੇਣੀ ਅਗਲੇ ਨੂੰ।
ਬਿਲਕੁਲ ਬਾਈ ਹਨਾ।
ਹਾਂਜੀ,
ਗੱਲਬਾਤ ਆਪਾਂ ਕਰੀਏ ਜਸ਼ਨ ਅਗਲੀ ਦੀ ਹਨਾ, ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜੇ ਸੂਏ ਸੂੰਦੀ ਆ ਵੈੜ, ਦਿਨ ਕੱਢਦੀ ਆ ਇੱਕ ਦੋ ਮੰਨ ਲੈ ਬੰਦਾ, ਨਹੀਂ ਰਾਤ ਨੂੰ ਬਾਹਲੀ ਮੇਰੇ ਸੂ ਵੀ ਨਾ ਪਵੇ ਹਨਾ, ਪਤਲਾ ਜਿਹਾ ਗੋਹਾ ਕਰੀ ਜਾਂਦੀ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਤੇ ਦੁੱਧ ਚਵਾਊਗੀ ਵੱਛੀ 18-20 ਲੀਟਰ ਵੀਰੇ, ਇਹ ਵੀ ਆਰਾਮ ਨਾਲ।
18-20 ਲੀਟਰ ਹਨਾ।
ਹਾਂਜੀ ਬਾਈ,
ਥਣਾ ਥੁਣਾ ਦੀ ਬਾਈ ਕਿਵੇਂ ਆ ਜਮਾ?
ਓਕੇ ਰਿਪੋਰਟ ਆ, ਥਣਾ ਲੋ ਆਪਣਾ ਪਸ਼ੂ ਗਲਤ ਨਾ ਹੋਊਗਾ ਵੀਰੇ, ਜਿਹੜਾ ਬੰਦਾ ਮਰਜ਼ੀ ਆ ਜੇ।
ਹਾਂ ਬਿਲਕੁਲ ਬਾਈ ਹਨਾ, ਇੱਥੋਂ ਕੱਢ ਜਾਣੀ ਆ ਬਾਈ ਹਨਾ।
ਆ ਢਿੱਲ ਢੁੱਲ ਸੂੰਦੀ ਨੇ ਕੱਢ ਜਾਣੀ ਵੱਛੀ ਨੇ ਵੀਰੇ। ਹਾਂਜੀ,
ਬਾਕੀ ਲਿਆ ਇਹਨੂੰ ਬਾਈ ਆਪਾਂ ਬਾਹਰ ਕੱਢੀਏ, ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਆ। ਨਿੱਗਰ ਨੁੱਗਰ ਇਹ ਵੀ ਬਹੁਤ ਜ਼ਿਆਦੇ ਆ ਕਰਮ ਵਾਲੀ ਇਹ।
ਪੂਰੀ ਵੀਰੇ ਵੇਟਾਂ ਵਾਲੀ ਵੱਛੀ, ਐ ਨੀ ਕੋਈ ਲਿੱਸੀ ਲੁੱਸੀ ਹੈ ਨੀ ਵੱਛੀ ਦਾ, ਵੇਖ ਇੱਧਰ ਪੂਰੀ ਐ ਪਈ ਆ।
ਹਾਂ ਇੱਥੋਂ ਚੈੱਕ ਕਰੋ, ਇਹ ਆਹ ਦੇਖੋ ਮੂੰਹ ਆ ਸੋਹਣਾ।
ਮੂੰਹ ਮਾ ਵੇਖ ਕਿੱਡਾ ਸੋਹਣਾ ਲੱਗਾ ਬਾਈ,
ਬਾਕੀ ਜਿਵੇਂ ਆਪਾਂ ਕਹਦੀਏ ਕੌਲੀ 'ਚ ਪਾਣੀ ਪਿਆਉਣ ਵਾਲਾ ਹਨਾ।
ਉਹ ਕੰਮ ਹੀ ਹੋਇਆ ਪਿਆ ਬਾਈ।
ਹਾਂ ਇੱਥੋਂ ਚੈੱਕ ਕਰੋ, ਕਲਰ ਪ੍ਰਿੰਟ ਬਹੁਤ ਸੋਹਣਾ। ਬਾਕੀ ਥਣ ਤੁਸੀਂ ਚੈੱਕ ਕਰ ਲਓ।
ਹਾਂਜੀ
ਜਸ਼ਨ ਜਿਹੜੇ ਹਿਸਾਬ ਨਾਲ ਮੋਕ ਜੀ ਮਾਰੀ ਜਾਂਦੀ ਹੈ, ਮੇਰੇ ਹਿਸਾਬ ਨਾਲ ਨੇੜ ਹੀ ਆ।
ਹਾਂ ਵੀਰੇ, ਤਿਆਰੀਆਂ 'ਚ ਵੱਛੀ ਸੂ ਵੀ ਸਕਦੀ ਆ ਰਾਤ ਨੂੰ, ਜੇ ਇੱਕ ਦਿਨ ਲੈ ਜੇ ਲਿਜਾ ਵੀ ਸਕਦੀ ਆ, ਕੋਈ ਵੱਡੀ ਗੱਲ ਨਹੀਂ।
ਹਾਂ ਲਿਜਾ ਵੀ ਸਕਦੀ ਹੈ ਹਨਾ।
ਹਾਂ ਵੀਰੇ,
ਉਹ ਇਹ ਆ ਵੀ ਕਈ ਵਾਰੀ ਅਗਲਾ ਕਹਿ ਦਿੰਦਾ ਬਾਈ ਤੁਸੀਂ ਕਹਿੰਦੇ ਦਿਨ ਰਹਿੰਦੇ ਆ ਸੂਪ ਹੀ ਹਨਾ। ਉਹ ਆਏ ਆ ਵੀ ਆਪਣਾ ਥੋੜਾ ਜਿਹਾ ਦੱਸਿਆ ਚੰਗਾ ਹੁੰਦਾ ਹਨਾ, ਪਹਿਲਾਂ ਦੱਸਿਆ ਚੰਗਾ ਹੁੰਦਾ।
ਹਾਂ ਹਾਂ ਵੀਰੇ, ਹਾਂ ਵੀਰੇ, ਪਹਿਲਾਂ ਦੱਸਿਆ ਚੰਗਾ ਹੁੰਦਾ
ਲੈ ਬਾਈ ਮੋੜੀ ਕਰੇ ਇਹਨੂੰ ਜਸ਼ਨ। ਫਿਰ ਇਹਦਾ ਆਪਾਂ ਅੱਜ ਬਾਈ ਕੀ ਦੇਣ ਲੈਣ ਕਰਨਾ?
ਵੀਰੇ, ਜੇ ਤਾਂ ਫਾਰਮ 'ਚ ਹੁੰਦੀ ਵੱਛੀ ਫੇਰ ਤਾਂ ਅਗਲੇ ਨੇ ਪਤਾ ਹੀ ਨਹੀਂ ਕਿੰਨਾ ਮੰਗਣਾ ਸੀ। ਅੱਜ ਆਪਾਂ ਸਿਰਫ 75,000 ਦੀ ਦੇ ਦਾਂਗੇ ਬੈਠ।
ਸਿਰਫ 75,000 ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ।
ਹਾਂਜੀ ਬਾਈ,
ਚੈੱਕ ਕਰਕੇ ਦੇਖ ਲਓ ਥਣਾਂ ਦਾ ਤੁਸੀਂ ਇੱਥੋਂ ਇਹਦਾ ਅੰਦਾਜ਼ਾ ਸੱਜਣੋ ਲਾ ਕੇ ਦੇਖ ਲਓ। ਤਿਆਰੀ ਦੇ ਵਿੱਚ ਬਹੁਤ ਸੋਹਣੀ ਆ। ਤੇ ਬਾਕੀ ਜੇ ਗੱਲਬਾਤ ਕਰੀਏ ਦੁੱਧ ਬਾਈ ਦੱਸਿਆ ਸੀ ਆਪਾਂ ਇਹਦਾ 18-20 ਲੀਟਰ ਬਾਈ ਕਹਿੰਦਾ ਚਵਾਊਗੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਥਣ ਭਾਂਡਾ ਵਾ।
18-20 ਲੀਟਰ ਚਵਾਊ ਵੱਛੀ ਆਰਾਮ ਨਾਲ ਬਾਈ,
ਬਾਕੀ ਬਾਈ ਨੇ ਆਪਦੀ ਸਮਝ ਦੇ ਨਾਲ ਲਈ ਆ, ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਜਾਨਵਰ ਨੂੰ। ਨਿੱਗਰ ਨੁੱਗਰ ਹੈਗੀ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਚਾਰੇ ਪਾਸਿਆਂ ਤੋਂ ਦਿਖਾਤੀ, ਫੇਸ ਤੋਂ ਲੈ ਕੇ ਅਖੀਰ ਤੱਕ ਟੌਪ ਕੁਆਲਿਟੀ ਦੀ ਹੈ। ਠੀਕ ਆ।
ਪੂਰਾ ਥਣ ਤੁਹਾਨੂੰ ਵੀ ਮੁੱਠੀ ਵਾਲਾ ਲੱਗਾ ਵੇਖ ਬਾਈ, ਲੈ ਕਹਿਣ ਦੀ ਗੱਲ ਨਹੀਂ, ਮੁੱਠੀ ਵਾਲਾ ਥਣ ਹੈ ਗੱਲ ਹੈ,
ਹਾਂ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਹਨਾ।
ਪੂਰੀ ਚੰਗੀ ਚੀਜ਼ ਆ ਬਾਈ।
ਘਰੇਲੂ ਪਰਿਵਾਰ ਦੇ ਵਿੱਚ ਬਈ ਆਮ ਤੌਰ ਤੇ ਹਨਾ ਅਗਲਾ ਭਾਲਦਾ ਵੀ ਥਣ ਸੋਹਣਾ ਹੋਵੇ ਹਨਾ।
ਹਾਂ ਬਾਈ, ਹਾਂ ਬਈ ਸਹੀ ਆ ਜਮਾਂ। ਹਾਂਜੀ ਵੀਰੇ, ਪੂਰੀ ਵੱਛੀ ਘਰੇ ਰੱਖਣ ਵਾਲੀ ਚੀਜ਼ ਆ ਯਾਰ।
ਹਾਂ ਗੱਲਬਾਤ ਕਰੀਏ ਬਾਈ ਆਪਾਂ ਅਗਲੀ ਸੂਈ ਸਵਾਈ, ਕੀ ਡਿਟੇਲ ਹੈ ਇਹਦੀ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ ਬਾਈ, ਮਗਰ ਹੈਗਾ ਇਹਦੇ ਵੱਛਾ।
ਠੀਕ ਆ ਬਾਈ, ਠੀਕ ਆ ਬਾਈ,
9-10 ਲੀਟਰ ਬੌਲਾ ਮੰਨਣਾ ਬੌਲਾ ਮੰਨ ਲੈ, ਦੁੱਧ ਮੰਨਣਾ ਦੁੱਧ ਮੰਨ ਲੈ, ਅਗਲਾ ਤਿਆਰ ਆ ਬਾਈ।
ਠੀਕ ਆ ਬਾਈ,
ਤੇ ਚਵਾ ਵੀਰੇ 14-15 ਜਾਊਗੀ।
ਠੀਕ ਆ ਬਾਈ।
ਹਾਂਜੀ ਬਾਈ,
ਤੇ ਜਸ਼ਨ 14-15 ਲੀਟਰ ਤੁਸੀਂ ਦੱਸਿਆ ਹਨਾ, ਜੇ ਹੁਣ ਆਪਣੇ ਘਰੋਂ ਕੋਈ ਬੰਦਾ ਅੱਜ ਚੋ ਕੇ ਲੈ ਜਾਂਦਾ ਵਾ ਹਨਾ, ਤਾਂ ਕਿੰਨਾ ਆਪਾਂ ਚਵਾ ਦਾਂਗੇ?
ਹਾਂਜੀ ਬਾਈ, ਅੱਜ ਵੀਰੇ 9-10 ਲੀਟਰ ਚਵਾ ਦਾਂਗੇ ਆਪਾਂ।
ਚਵਾ ਦਾਂਗੇ ਹਨਾ।
ਹਾਂਜੀ ਬਾਈ,
ਗਾਂ ਮੌਸਮ ਚੰਗਾ ਉਹਦੇ ਹਿਸਾਬ ਨਾਲ ਵੀ ਵੱਧ ਸਕਦੀ ਹੈ ਨਾ।
ਹਾਂ ਦੇਊਗੀ ਵੀਰੇ, ਕੋਈ ਵੱਡੀ ਗੱਲ ਨਹੀਂ, 3-4 ਲੀਟਰ ਵਧਣਾ ਨੂੰ ਕੋਈ ਮਾਮੂਲੀ ਗੱਲ ਆ ਵੀਰੇ, ਇਹ ਚੀਜ਼ਾਂ ਤਾਂ ਵਧ ਹੀ ਜਾਂਦੀਆਂ, ਕੁਆਲਿਟੀ ਵਾਲੀ ਵੱਛੀ ਆ।
ਇਹ ਕਿੰਨੇ ਦੀ ਦੇਣੀ ਆਪਾਂ?
ਇਹ ਤੋਕਣ ਵਾਲਾ ਭਾਈ ਆ, 48,000 ਚ ਮਾਨਤਾਨ ਹੋ ਜੂ ਬਾਈ, 48,000 ਦੀ ਬਾਈ।
ਕਿੰਨੇ ਦੀ? 48,000 ਦੀ। ਲਿਆ ਵੀ ਇਹਨੂੰ ਤੋੜ ਕੇ ਦਿਖਾਈਏ। ਮਗਰ ਇਹਦੇ ਬੱਚਾ ਬਾਈ, ਮਗਰ ਇਹਦੇ ਬੱਚਾ।
ਹਾਂਜੀ ਬਾਈ,
ਬਰੀਡ ਦੇ ਵਿੱਚ ਇਹ ਵੀ ਸੋਹਣੀ ਹੈ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਥਣ ਥੁਣ ਭਾਂਡਾ ਸੋਹਣਾ ਬਾਈ ਲੱਗਿਆ ਹਨਾ ਕਰਮ ਵਾਲੀ ਦੇ।
ਹਾਂ ਵੀਰੇ, ਪੂਰੀ ਕੁਆਲਿਟੀ ਵਾਲੀ ਵੱਛੀ ਆ।
ਜਾਣੀ ਦੀ ਇਹ ਆ ਵੀ ਥੋੜੀ ਜਿਹੀ ਸੰਭੂਗੀ ਇਹ।
ਹਾਂ ਵੀਰੇ, ਜਿਹੜਾ ਥੋੜੀ ਜਿਹੀ ਸੰਭਾਈ ਵਾਲੇ ਪਾਸੋਂ ਘੱਟ ਆਈ ਵੀ ਆ, ਹੋਰ ਵੱਛੀ ਨੂੰ ਕੁਛ ਨਹੀਂ ਹੋਇਆ, ਪੂਰੀ ਚੰਗੀ ਆ।
ਹਾਂ ਜੇ ਥੋੜੀ ਜਿਹੀ ਸਾਂਭ ਜੇ ਤਾਂ ਗਾਂ ਦੁੱਧ ਇਹਨੇ ਕੱਢ ਜਾਣਾ, ਕਿਉਂਕਿ ਮੌਸਮ ਜਿਹੜੇ ਹਿਸਾਬ ਨਾਲ ਚੰਗਾ ਬਾਈ ਹਨਾ।
ਹਾਂਜੀ ਬਾਈ,
ਤੇ ਇੱਥੋਂ ਦੀ ਚੈੱਕ ਜੇਰ ਜੂਰ ਦੀ ਜਸ਼ਨ ਕਿਵੇਂ ਜਮਾ ਓਕੇ।
ਗਾਰੰਟੀ ਹੋਊਗੀ, ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ, ਦਿਖਾ ਕੇ ਦੇਵਾਂਗੇ ਵੀਰੇ ਅਗਲੇ ਨੂੰ।
ਠੀਕ ਆ ਬਾਈ, ਇੱਥੋਂ ਤੁਸੀਂ ਇਹਦਾ ਅਡਰ ਸੱਜਣੋ ਚੈੱਕ ਕਰਕੇ ਦੇਖ ਲਓ। ਇੱਧਰਲੀ ਸਾਈਡ ਤੋਂ ਮੈਂ ਤੁਹਾਨੂੰ ਇਹਦਾ ਸਾਰਾ ਢਾਂਚਾ ਦਿਖਾਉਣਾ।
ਵੇ ਪ੍ਰਿੰਟ ਕਿੱਡਾ ਸੋਹਣਾ ਵੱਛੀ ਦਾ ਬਈ, ਬਰੀਕੀਆਂ ਚ ਪੂਰੀ ਵੱਛੀ ਚੀਜ਼ ਆ ਵੇਖ ਯਾਰ ਇੱਕ।
ਹਾਂ, ਬਹੁਤ ਸੋਹਣਾ ਪ੍ਰਿੰਟ ਆ ਬਾਈ। ਹਾਂ, ਇਹ ਆਏ ਆ ਵੀ ਬਈ ਅਗਲੇ ਸੂਏ 'ਚ ਥੋੜੀ ਜਿਹੀ ਸਾਂਭ ਜੇ ਤਾਂ ਚਾਰ ਪੈਸੇ ਇਹ ਗਾਂਹ ਬਟਾ ਦੂਗੀ ਐਰਕੀ ਇਹਨੇ।
ਹਾਂ ਵੀਰੇ, ਜਿਹੜੇ ਰੇਟ 'ਚ ਅੱਜ ਮਿਲ ਜਾਣੀ ਆ, ਇਹ ਤੋਂ ਦੁੱਗਣੇ ਰੇਟ 'ਚ ਵਿਕਣੀ ਆ ਜਿਹੜੀ ਵੱਛੀ ਜੋ ਭਰ ਗਈ ਬਈ ਵੇਖ ਇੱਧਰ ਲੈ।
ਵਿਕਣੀ ਹੈ ਬਾਈ ਹਨਾ। ਲੈ ਤੋਰ ਕਰਾ ਬਾਈ, ਇਹ ਇੱਥੋਂ ਤੁਸੀਂ ਚੈੱਕ ਕਰ ਲਓ, ਫੇਸ ਫੂਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਬਾਈ।
ਕੁਆਲਿਟੀ ਕੁਆਲਿਟੀ ਕਿੱਡੀ ਚੰਗੀ ਵੱਛੀ ਦੀ। ਬਾਕੀ ਠੰਡੀ ਸੀਲ ਵੀ ਆਈ ਆ ਵੀਰੇ, ਲੈ ਕੋਈ ਚੱਕਰ ਹੀ ਨਹੀਂਗਾ ਬਈ।
ਹਾਂ, ਆਹ ਦੇਖ ਲਓ ਤੁਸੀਂ।
ਲੈ ਭਲਾ ਇੱਥੇ ਖੜ ਕੇ ਚੋਈ ਆ, ਬੱਚਾ ਘਰੇ ਆ ਨਾ। ਲੈ
ਹਾਂ, ਆਹ ਚੈੱਕ ਕਰਕੇ ਤੁਸੀਂ ਦੇਖ ਵੀ ਲਓ ਹਨਾ।
ਲੈ ਵੇਖ ਕਿੱਡੀ ਚੰਗੀ ਚੀਜ਼ ਆ, ਲੈ ਲੈ
ਤੇ ਜਸ਼ਨ ਇਹ ਆਪਾਂ ਕਿੰਨੇ ਦੀ ਦੇਣੀ ਆ?
48,000 ਦੀ ਸਿਰਫ ਬਈ।
ਸਿਰਫ 48,000 ਦੀ ਤੁਹਾਨੂੰ ਆਹ ਸੱਜਰ ਮਿਲ ਜਾਣੀ ਆ। ਥਣ ਥੁਣ ਤੁਸੀਂ ਇੱਥੋਂ ਚੈੱਕ ਕਰਕੇ ਸੱਜਣੋਂ ਦੇਖ ਲਓ। ਬਾਕੀ ਬਾਈ ਚਵਾਈ ਚਬੂਈ ਨੂੰ ਸੋਹਣੀ ਆ ਬਾਈ।
ਹਾਂ ਚਵਾਈ ਦੇ ਇੱਕ ਨੰਬਰ ਆ ਬਈ, ਭਲਾ ਦੋ ਟਾਈਮ ਚੋ ਕੇ ਲੈ ਜਾ ਅਗਲਾ ਆਪਣੇ ਘਰੇ।
ਲਓ ਵੀ ਮਿੱਤਰੋ, ਹਾਂ ਇਹ ਤਾਂ ਹੁਣ ਗੱਲ ਹੀ ਇਹ ਹੋ ਗਈ ਵੀ ਜਦੋਂ ਸੂਈ ਸਵਾਈ ਆ ਬਾਈ, ਆਪਦਾ ਦੁੱਧ ਤੁਸੀਂ ਚਾਹੇ ਚੋ ਕੇ ਲੈ ਜਾਓ ਹਨਾ।
ਹਾਂ ਚੋ ਕੇ ਲੈ ਜਾ, ਕੋਈ ਚੱਕਰ ਨਹੀਂ ਵੀਰੇ ਆਪਾਂ ਨੂੰ।
ਹਾਂ, ਉਹ ਕੋਈ ਗੱਲ ਨਹੀਂ, ਘਰੇਲੂ ਪਰਿਵਾਰ ਆ। ਇੱਥੋਂ ਤੁਸੀਂ ਚੈੱਕ ਕਰਕੇ ਲਓ, ਥਣ ਵੀ ਸੋਹਣਾ ਵਾ, ਬਾਕੀ ਬੱਚਾ ਵੀ ਚੰਗਾ ਦਿੱਤਾ। ਅਗਲੀ ਵਾਰੀ ਤੁਸੀਂ ਕੋਈ ਚੰਗਾ ਸੀਮਨ ਵਰਤਣਾ ਹੋਊ ਤਾਂ ਦੇ ਜੂ ਬਾਈ ਹਨਾ,
ਬਾਕੀ ਦੂਜੀ ਗੱਲ ਵੀਰੇ ਤੈਨੂੰ ਪਤਾ 30 40 35,000 ਦੀਆਂ ਤੋਕੜਾਂ ਵਿਕੀ ਜਾਂਦੀਆਂ ਬਾਈ, ਆਉਂਦਾ ਕੀ ਆ ਇੰਨੇ ਦਾ ਯਾਰ।
ਵਿਕੀ ਜਾਂਦੀਆਂ ਬਿਲਕੁਲ ਬਾਈ ਹਨਾ।
ਹਾਂਜੀ
ਗੱਲਬਾਤ ਕਰੀਏ ਆਪਾਂ ਅਗਲੀ ਦੀ ਹਨਾ।
ਇਹ ਵੀ ਵੀਰੇ ਦੂਜੇ ਸੂਏ ਵੱਛੀ ਸੂਈ ਆ, ਇਹ ਕੱਲ ਸ਼ਾਮ ਦੀ ਸੂਈ ਆ, ਜੇਰ ਵਗੈਰਾ ਡਨ, ਆਪਣੇ ਕੋਲੇ ਵੀਡੀਓ ਇਹਦੀ ਵੀ ਹੈਗੀ ਆ, ਮਗਰ ਵੱਛਾ ਬਈ ਇਹਦੀ ਵੀ।
ਠੀਕ ਆ ਬਾਈ, ਮਗਰ ਇਹਦੇ ਬੱਚਾ ਹਨਾ।
ਹਾਂਜੀ ਦੁੱਧ ਵੀਰੇ 18-20 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ, ਆਰਾਮ ਨਾਲ ਚਵਾਊ ਵੱਛੀ।
ਤੇ ਜਸ਼ਨ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਜਿਹੜੇ? ਠੀਕ ਆ ਬਾਈ ਹਨਾ।
ਹੁਣ 12 ਲੀਟਰਾਂ ਨੂੰ ਬੌਲਾ ਰੈਡੀ ਹੋਊ ਇਹਦੇ ਥੱਲੇ, ਕੱਲ ਦੀ ਸੂਈ ਥੱਲੇ।
ਠੀਕ ਆ ਬਾਈ, ਖਾਲੀ ਕੀਤੀ ਨਹੀਂ।
ਖਾਲੀ ਹਜੇ ਕੀਤੀ ਨਹੀਂ, ਉਹਨਾਂ ਕੱਢਿਆ ਆਪਾਂ 6-7 ਲੀਟਰ ਇੱਕ ਡੰਗ ਦਾ ਵਜਾਈ।
ਹਾਂ, ਪ੍ਰਿੰਟ ਪ੍ਰਿੰਟ ਦੀ ਬਹੁਤ ਸੋਹਣੀ ਆ ਬਾਈ ਹਨਾ।
ਪੂਰੀ ਵੀਰੇ ਚੰਗੀ ਵੱਛੀ ਆ,
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ। ਇਹ ਇੱਥੋਂ ਚੈੱਕ ਕਰੋ,
ਥਣ ਤੁਹਾਨੂੰ ਪੂਰਾ ਕੰਮ ਦਾ ਗੁਲਾਬੀ ਵੀਰੇ।
ਟੌਪ ਦਾ ਥਣ ਲੱਗਿਆ ਹੋਇਆ।
ਹਾਂ ਹਾਂ ਪੂਰੀ ਦੁੱਧ ਵਾਲੀ ਆ ਬਈ ਚੀਜ਼ ਯਾਰ, ਵਧੀਆ।
ਬਾਕੀ ਊਂ ਵੀ ਭਾਰੀ ਆ ਬਾਈ ਹਨਾ, ਕੱਦ ਵਾਲੀ ਆ। ਹਾਂ, ਬੱਚਾ ਇਹਨੇ ਬੱਚਾ ਪਾਤਾ।
ਵੱਛਾ ਵਾਦਾ ਯਾਰ ਕਿ ਸਾਰੇ ਨਹੀਂ ਵੱਛੇ ਦਿੱਤੇ ਯਾਰ, ਪਹਿਲਾਂ ਵੇਚੀਆਂ ਵੈੜ ਉਹਨਾਂ ਮਗਰੀ ਵੱਛੀ ਸੀਗੇ।
ਹਾਂ, ਬੱਚਾ ਹੀ ਆ ਇਹਦੇ। ਤੇ ਥਣ ਥੁਣ ਲੇਵਾ ਲੂਵਾ ਬਹੁਤ ਜ਼ਿਆਦੇ ਚੰਗਾ ਲੱਗਿਆ ਹੋਇਆ ਵਾ।
ਹੌਲੀ ਹੌਲੀ ਪੁੱਤ।
ਦੁੱਧ ਕਿੰਨਾ ਦੱਸਿਆ ਬਾਈ?
ਦੁੱਧ 18-20 ਮੰਨ ਕੇ ਲੈ ਜਾ ਬਈ ਜਿਹੜਾ ਬੰਦਾ ਮਰਜੀ।
ਚਵਾਈ ਚਬੂਈ ਨੂੰ ਕਿਵੇਂ ਆ ਜਸ਼ਨ?
ਇੱਕ ਨੰਬਰ ਆ ਵੀਰੇ ਚਵਾਈ, ਠੰਡੀ ਸੀਲ ਵੀ ਪੂਰੀ ਆ ਵੱਛੀ, ਕੋਈ ਚੱਕਰ ਹੀ ਨਹੀਂ ਗੱਲ। ਭਲਾ ਇੱਥੇ ਬਹਿ ਕੇ ਧਾਰਾ ਮਾਰ ਲੈ, ਇਹਦਾ ਵੀ ਕੋਈ ਚੱਕਰ ਨਹੀਂ।
ਹਾਂ ਤੁਸੀਂ ਚੈੱਕ ਕਰ, ਹਾਂ ਤੁਸੀਂ ਚੈੱਕ ਕਰਕੇ ਦੇਖ ਲਓ ਬਾਈ। ਪ੍ਰਿੰਟ 'ਚ ਵੀ ਸੋਹਣੀ ਆ ਹਨਾ, ਊਂ ਵੀ ਭਾਰੀ ਆ ਹਨਾ।
ਪੂਰੀ ਚੰਗੀ ਆ ਵੀਰੇ।
ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਹਾਂਜੀ ਬਾਈ ਇਹ ਸਿਰਫ 68,000 ਦੀ ਅੱਜ ਬਾਈ, 68,000 ਦੀ।
ਸਿਰਫ 68,000 ਦੀ ਤੁਹਾਨੂੰ ਆਹ ਸੱਜਣੋ ਮਿਲ ਜਾਣੀ ਆ। ਆਰਡਰ ਊਡਰ ਬਹੁਤ ਜ਼ਿਆਦਾ ਚੰਗਾ ਕੁਆਲਿਟੀ ਵਾਲਾ ਲੱਗਿਆ ਹੋਇਆ ਵਾ, ਬਾਕੀ ਭਾਰੀ ਆ। ਬਾਕੀ ਹਮੇਸ਼ਾ ਮੈਂ ਹਰੇਕ ਵੀਡੀਓ 'ਚ ਬਾਈ ਕਹਿੰਦਾ ਹੁੰਦਾ ਵੀ ਦੁੱਧ ਆ ਜਿਹੜਾ ਉਹ ਤੁਹਾਡੀ ਸਮਝ ਦਾ, ਕਿਉਂਕਿ ਵਪਾਰ ਵਾਲੇ ਸੱਜਣ ਆ ਜਿਹੜੇ ਉਹ ਆਪਦੀ ਸਮਝ ਦੇ ਨਾਲ ਲੈ ਕੇ ਆਉਂਦੇ ਆ, ਤੁਸੀਂ ਆਪਦੀ ਸਮਝ ਦੇ ਨਾਲ ਲੈ ਕੇ ਜਾਣਾ ਵਾ। ਬਾਕੀ ਸੂਏ ਸਵਾਏ ਜਾਨਵਰ ਦਾ ਇੰਨਾ ਹੁੰਦਾ ਵੀ ਤੁਸੀਂ ਚੈੱਕ ਕਰਕੇ ਪਾਸ ਕਰਕੇ ਲਿਜਾ ਸਕਦੇ ਹੋ ਹਨਾ, ਇੰਨਾ ਸੌਖਾ ਹੋ ਜਾਂਦਾ।
ਹਾਂ ਬਾਕੀ ਦੂਜੀ ਗੱਲ ਆਪਣਾ ਵੀਰੇ ਅਗਲਾ ਘਰੇ ਆ ਗਿਆ, ਥਣਾ ਲਾਉਣੀ ਅਗਲਾ ਮੁੜਦਾ ਵੀ ਠੰਡ ਚ ਆਊਗਾ, ਥਣਾ ਸਾਡੇ ਨਗ ਸਾਰੇ ਸਹੀ ਹੁੰਦੇ ਆ।
ਹਾਂ ਬਿਲਕੁਲ ਬਾਈ ਹਨਾ,
ਬਾਕੀ ਸਾਰੇ ਨਗ ਆਪਣੇ ਭਾਰੇ ਆ, ਬਸ ਆਹੀ ਵੱਛੀ ਥੋੜੀ ਜਿਹੀ ਆ, ਉਹਦਾ ਕਰਕੇ ਰੇਟ ਵੀ ਜਾਇਜ਼ ਕੀਤਾ।
ਬਿਲਕੁਲ ਬਾਈ।
ਹਾਂਜੀ ਬਾਈ।
ਤੇ ਜਸ਼ਨ ਲੋਕੇਸ਼ਨ ਬੋਲ ਕੇ ਬਾਈ ਇੱਕ ਵਾਰ ਹਨਾ, ਮੋਬਾਈਲ ਨੰਬਰ ਬੋਲ ਦੀ।
ਪਿੰਡ ਬਰਗਾੜੀ ਵੀਰੇ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ ਜੀ। ਮੋਬਾਈਲ ਨੰਬਰ 9876624531।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਕਰਕੇ ਬਾਈ ਦੇ ਨਾਲ ਸੌਦਾ ਕਰ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।